ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਜਲਜੀਰਾ। ਜਲਜੀਰਾ ਬਣਾਉਣ ਲਈ ਇਹ ਬਹੁਤ ਠੰਡਾ ਹੁੰਦਾ ਜੀ। ਜਲਜੀਰਾ ਬਣਾਉਣ ਲਈ ਮੈਂ ਇਮਲੀ ਲਈ ਆ ਦੋ ਸੌ ਪੰਜਾਹ ਗ੍ਰਾਮ, ਸ਼ੱਕਰ ਲਈ ਆ ਸੱਠ ਗ੍ਰਾਮ, ਬਲੈਕ ਸੋਲਟ ਲਿਆ, ਜੀਰਾ ਲਿਆ ਵਾ ਤਿੰਨ ਚਾਰ ਚਮਚੇ। ਮੈਂ ਭੁੰਨ ਕੇ ਉਹਨੂੰ ਤਵੇ 'ਤੇ ਉਹਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਹਾਂਜੀ, ਕਹਿੰਦੇ ਆ ਵੀ ਜੀਰਾ ਗਰਮ ਹੁੰਦਾ, ਜੀਰਾ ਗਰਮ ਨਹੀਂ ਹੁੰਦਾ, ਇਹਦੀ ਤਸੀਰ ਗਰਮ ਹੁੰਦੀ ਆ, ਬਟ ਜਦੋਂ ਆਪਾਂ ਪਾਣੀ 'ਚ ਪਾ ਕੇ ਭਿਉਂ ਕੇ ਇਹਨੂੰ ਆਪਾਂ ਪੇਸਟ ਇਹਦਾ ਬਣਾਉਂਦੇ ਆ ਨਾ, ਉਦੋਂ ਇਹ ਇਹਦੀ ਤਸੀਰ ਠੰਡੀ ਹੋ ਜਾਂਦੀ ਆ। ਹਾਂਜੀ, ਮੈਂ ਇਮਲੀ ਨੂੰ ਭਿਉਂਤਾ ਸੀ, ਇਮਲੀ ਇਮਲੀ ਨੂੰ ਮੈਂ ਭਿਉਂਤਾ ਸੀ। ਪਾਈਆ ਇਮਲੀ ਲਈ ਆ ਦੋ ਸੌ ਪੰਜਾਹ ਗ੍ਰਾਮ, ਪਾਣੀ 'ਚ ਭਿਉਂਤਾ ਸੀ ਮੈਂ। ਪਾਣੀ 'ਚ ਭਿਉਣ ਨਾਲ ਇਹਦੇ ਜਿਹੜੇ ਆ ਇਹ ਜਿਹੜੀਆਂ ਗੁਠਲੀਆਂ ਨੇ ਉਹ ਆਪਾਂ ਕੱਢ ਦੇਵਾਂਗੇ। ਹਾਂਜੀ, ਦੇਖੋ ਵਧੀਆ ਇਹ ਭਿਉਂਤੀ ਗਈ ਆ, ਦਸ ਕੁ ਮਿੰਟ ਪਹਿਲਾਂ ਭਿਉਂਤੀ ਸੀ ਇਹ ਮੈਂ। ਹੁਣ ਆਪਾਂ ਇਹਨੂੰ ਪੁਣ ਲਾਂਗੇ। ਜਿਹੜੇ ਆਹ ਹੈਗੀਆਂ ਨੇ ਜੜ੍ਹਾਂ ਜਿਹੀਆਂ ਨੇ ਇਹਦੀਆਂ, ਉਹ ਵੀ ਬਾਹਰ ਕੱਢ ਦਾਂਗੇ ਅਤੇ ਜਿਹੜੇ ਇਹਦੇ ਬੀਜ ਨੇ ਉਹ ਵੀ ਕੱਢ ਦਾਂਗੇ। ਹੁਣ ਆਪਾਂ ਇਹਨੂੰ ਪੁਣ ਲਾਂਗੇ। ਆਸਾਨ ਤਰੀਕੇ ਨਾਲ ਪੁਣਿਆ ਜਾਣਾ ਜੀ ਇਹ। ਹਾਂਜੀ, ਆਸਾਨ ਤਰੀਕੇ ਨਾਲ ਪੁਣਿਆ ਜਾਣਾ ਜੀ ਇਹ। ਇਹਦੇ ਵਿੱਚ ਵਿਟਾਮਿਨ ਏ, ਬੀ, ਸੀ ਹੁੰਦੇ ਆ ਜੀ ਇਹਦੇ ਵਿੱਚ। ਇਹ ਇਮਲੀ ਤਾਂ ਇੰਨੀ ਠੰਡੀ ਹੁੰਦੀ ਆ ਜੀ, ਜੇ ਕਿਸੇ ਨੂੰ ਪੀਲੀਏ ਦੀ ਸ਼ਿਕਾਇਤ ਆ ਨਾ, ਉਹ ਕੋਰੇ ਬਰਤਨ ਵਿੱਚ, ਜਿਵੇਂ ਮਿੱਟੀ ਦਾ ਬਰਤਨ ਹੁੰਦਾ, ਉਹਦੇ ਵਿੱਚ ਇਮਲੀ ਭਿਉਂ ਕੇ ਰਾਤ ਨੂੰ ਅਤੇ ਸਵੇਰ ਨੂੰ ਉਹਦੇ ਵਿੱਚ ਪਾਣੀ ਨਿਤਾਰ ਕੇ ਦੋ ਤਿੰਨ ਘੁੱਟਾਂ ਹੀ ਪੀਤੀਆਂ ਜਾਣ ਨਾ, ਪੀਲੀਆ ਦੂਰ ਹੋ ਜਾਂਦਾ। ਇਹ ਇੰਨੀ ਠੰਡੀ ਹੁੰਦੀ ਆ ਇਮਲੀ। ਇਮਲੀ ਅਤੇ ਜੇ ਤੁਹਾਨੂੰ ਖੱਟੀ ਲੱਗਦੀ ਆ ਬਾਹਲੀ, ਗਲਾਸ ਵਿੱਚ ਹੀ ਪੁਣ ਕੇ ਤੁਸੀਂ ਉਹਦੇ ਵਿੱਚ ਸ਼ੱਕਰ ਪਾ ਲਓ, ਸ਼ੱਕਰ ਵੀ ਠੰਡੀ ਹੁੰਦੀ ਆ। ਤੁਸੀਂ ਹਫ਼ਤਾ ਪੀ ਕੇ ਦੇਖੋ, ਤੁਹਾਡਾ ਪੀਲੀਆ ਜਲਦੀ ਠੀਕ ਹੋ ਜਾ ਜਾਊਗਾ। ਇਹ ਇਹਦੀ ਇੰਨੀ ਤਸੀਰ ਠੰਡੀ ਹੁੰਦੀ ਹੈ ਇਹਦੀ। ਹਾਂਜੀ, ਆਪਾਂ ਇਹਨੂੰ ਪੁਣਾਂਗੇ ਜੀ। ਇਹਨੂੰ ਆਪਾਂ ਹੁਣ ਗੈਸ 'ਤੇ ਬਰਤਨ ਰੱਖ ਲਿਆ। ਇਹਨੂੰ ਆਪਾਂ ਪੁਣੇ ਹੋਏ ਪਾਣੀ ਇਮਲੀ ਨੂੰ ਆਪਾਂ ਇਹਨੂੰ ਬੋਇਲ ਕਰਾਂਗੇ। ਆ ਥੱਲੇ ਜਿਹੜੀ ਆ ਬਹੁਤ ਮਿੱਟੀ ਮੁੱਟੀ ਜਿਹੀ ਹੁੰਦੀ ਆ, ਪਤਾ ਨਹੀਂ ਕਿੱਦਾਂ ਪੈਕਿੰਗਾਂ ਕੀਤੀਆਂ ਹੁੰਦੀਆਂ ਨੇ, ਇਸ ਕਰਕੇ ਬੋਇਲ ਕਰਨਾ ਜ਼ਰੂਰੀ ਹੁੰਦਾ।
ਬਣ ਤਾਂ ਉੱਦਾਂ ਵੀ ਜਾਣਾ ਵਾ ਇਮਲੀ ਨੂੰ ਪਾਣੀ ਵਿੱਚ ਘੋਲ ਕੇ, ਪਰ ਜਦੋਂ ਆਪਾਂ ਬੋਇਲ ਕਰਦੇ ਹਾਂ, ਇਹਦੇ ਵਿੱਚ ਜਿਹੜੇ ਕੀਟਾਣੂ ਹੁੰਦੇ ਆ ਉਹ ਮਰ ਜਾਂਦੇ ਆ। ਹਾਂਜੀ, ਪਤਾ ਨਹੀਂ ਕਿੱਦਾਂ ਦੀ ਪੈਕਿੰਗ, ਕਿੰਨੀ ਦੇਰ ਦੀ ਪੈਕਿੰਗ ਕੀਤੀ ਹੁੰਦੀ ਹੈ, ਇਸ ਕਰਕੇ ਬੋਇਲ ਜ਼ਰੂਰ ਕਰੋ ਜੀ। ਇਹ ਜਿਹੜਾ ਜਲਜੀਰਾ ਆਪਾਂ ਬਣਾ ਰਹੇ ਹਾਂ, ਇਹ ਹਾਜ਼ਮਾ ਵੀ ਠੀਕ ਕਰਦਾ ਹੈ। ਹਾਂਜੀ, ਇਹਦੇ ਵਿੱਚ ਦੋ ਚਮਚ ਆਪਾਂ ਸਾਲਟ ਪਾਇਆ, ਨਮਕ ਪਾਇਆ, ਅੱਧਾ ਚਮਚਾ ਸੁੰਢ ਦਾ ਪਾਇਆ। ਹੁਣ ਆਪਾਂ ਜੀਰਾ ਪਾਊਡਰ ਪਾਵਾਂਗੇ, ਜਿਹੜਾ ਆਪਾਂ ਮਿਕਸੀ ਰਾਹੀਂ ਕਰਕੇ ਰੱਖਿਆ। ਇਹਨੂੰ ਆਪਾਂ ਹਿਲਾਵਾਂਗੇ। ਸ਼ੱਕਰ ਲਈ ਆ ਸੱਠ ਗ੍ਰਾਮ। ਸ਼ੱਕਰ ਨੂੰ ਵੀ ਆਪਾਂ ਆਪਾਂ ਪੂਰੀ ਤਰ੍ਹਾਂ ਹਿਲਾਵਾਂਗੇ। ਇਹਦੇ ਵਿੱਚ ਜਿਹੜੀ ਆ ਕੁੱਟੀ ਹੋਈ ਵਿੱਚ ਨਹੀਂ ਪਾਉਣੀ, ਇਹਦਾ ਇਹਦਾ ਮਿਲਾ ਵਾਲੀ ਨਹੀਂ ਪਾਉਣੀ, ਕੰਬੀਨੇਸ਼ਨ ਇਹਦੇ ਨਾਲ। ਹਾਂਜੀ, ਦੇਖੋ ਜੀ, ਬੋਇਲ ਹੋ ਰਿਹਾ ਆਪਣਾ। ਇਹਨੂੰ ਦੋ ਤਿੰਨ ਮਿੰਟ ਆਪਾਂ ਚੰਗੀ ਤਰ੍ਹਾਂ ਬੋਇਲ ਕਰਨਾ ਕਿ ਅੱਛੀ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਪੱਕ ਜਾਣ, ਮਿਲ ਜਾਣ। ਹਾਂਜੀ, ਦੇਖੋ ਜੀ, ਹੁਣ ਦੋ ਮਿੰਟ ਹੋ ਗਏ ਆਪਣੇ, ਬੋਇਲ ਹੋਈ ਜਾ ਰਿਹਾ, ਕਿਉਂਕਿ ਜਿੰਨਾ ਆਪਾਂ ਬੋਇਲ ਕਰਾਂਗੇ ਇਹ ਠੀਕ ਆ ਉਨੀ। ਇਸ ਲਮਾ ਇਹ ਇਹ ਪਾਣੀ ਬੰਦਾ। ਹਾਂਜੀ, ਬੋਇਲ ਹੋ ਰਿਹਾ ਜੀ ਆਪਣਾ ਇਹ ਵਧੀਆ ਤਰੀਕੇ ਆਪਾਂ ਬੋਇਲ ਨੂੰ। ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ, ਬਸ ਜੋ ਚੀਜ਼ਾਂ ਪਾਈਆਂ ਉਹੀ ਪਾਉਣੀਆਂ ਨੇ ਤਿੰਨ ਚਾਰ। ਆਪਣਾ ਬਣ ਕੇ ਤਿਆਰ ਆ ਜੀ ਜਲਜੀਰਾ। ਹੁਣ ਆਪਾਂ ਸਰਵ ਕਰਾਂਗੇ ਜੀ। ਗਲਾਸ ਵਿੱਚ ਆਪਾਂ ਆਈਸ ਕਿਊਬ ਪਾ ਲਈ, ਬਰਫ਼ ਦੇ ਟੁਕੜੇ ਪਾ ਲਏ। ਜੀਰਾ ਮੈਂ ਠੰਡਾ ਕਰਨਾ ਰੱਖਤਾ ਸੀ ਜਲਜੀਰਾ ਆ ਗਲਾਸ 'ਚ, ਅਤੇ ਇਹ ਆਪਾਂ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਬਣਿਆ ਇਹਦੇ ਵਿੱਚ ਪਾਣੀ ਪਾ ਕੇ ਪਾਵਾਂਗੇ ਇਹਦੇ ਵਿੱਚ।
ਹਾਂਜੀ, ਇਹ ਬਹੁਤ ਵਧੀਆ ਚੀਜ਼ ਆ ਜੀ, ਇਹ ਗਰਮੀਆਂ ਲਈ ਬਹੁਤ ਫਾਇਦੇਮੰਦ ਚੀਜ਼ ਆ। ਤੁਸੀਂ ਇਹਨੂੰ ਘਰ ਵਿੱਚ ਜ਼ਰੂਰ ਬਣਾਓ। ਹਾਂਜੀ, ਇਹਦੇ ਵਿੱਚ ਹੁਣ ਕੁਛ ਨਹੀਂ ਪਾਉਣਾ। ਇੱਕ ਮੈਂ ਪੁਦੀਨੇ ਦੇ ਪੁਦੀਨਾ ਗ੍ਰੈਂਡ ਕੀਤਾ ਹੋਇਆ, ਉਹ ਜ਼ਰੂਰ ਪਾਵਾਂਗੇ, ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ। jaljeera ਬਣ ਕੇ ਤਿਆਰ ਆ ਜੀ ਆਪਣਾ। ਤੁਸੀਂ ਵੀ ਆਪਣੇ ਘਰ ਵਿੱਚ ਇੱਦਾਂ ਹੀ ਬਣਾਇਆ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦਾ ਬਣਿਆ। ਮੇਰੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਹਾਂਜੀ, ਧੰਨਵਾਦ। ਲਓ ਜੀ।